ਸਭ ਤੋਂ ਜ਼ਿਆਦਾ ਸ਼ਰਮ ਦੀ ਗੱਲ ਪੰਜਾਬ ਦੇ ਆ ਭਗਵੰਤ ਮਾਨ ਆਸਤੇ ਇਹਦੇ ਸਾਰੇ ਅਧਿਕਾਰ ਖੋਲੇ ਅੱਜ ਮੁੱਖ ਜਿਹੜਾ ਚੀਫ ਸੈਕਟਰੀ ਉਹ ਗੈਰ ਪੰਜਾਬੀ ਜਿਹੜਾ ਹੋਮ ਸੈਕਟਰੀ ਗੈਰ ਪੰਜਾਬੀ ਜਿਹੜਾ ਸਾਡਾ ਡੀਜੀਪੀ ਉਹ ਗੈਰ ਪੰਜਾਬੀ ਲਾਹਨਤ ਆ ਭਗਵੰਤ ਤੇਰੇ ਤੇ ਲਾਹਨਤ ਆ ਤੂੰ ਐਡਾ ਤਲਵੇ ਛੱਟ ਮੁੱਖ ਮੰਤਰੀ ਨਿਕਲਿਆ ਪੰਜਾਬ ਦਾ ਕਿ ਕਾਂਗਰਸ ਸਰਕਾਰ ਬਣਨ ਤੇ ਇਹ ਸਾਰੀ ਫਰਜੀ ਲੈਂਡ ਗ੍ਰੈਬਿੰਗ ਧੋਖਾਧੜੀ ਬੇਇਮਾਨੀ ਇਸ ਸਕੀਮ ਨੂੰ ਰੱਦ ਕੀਤਾ ਜਾਵੇਗਾ ਔਰ ਜਿਹਨਾਂ ਲੋਕਾਂ ਨੇ ਬਣਾ ਉਹਨਾਂ ਦੇ ਖਿਲਾਫ ਵਿਜੀਲੈਂਸ ਦੀ ਜਾਂਚ ਕੀਤੀ ਜਾਵੇ ਬੋਲ ਸੋਹਣ ਹਾਲ ਜੀ ਆਪਾਂ ਇੱਕ ਬੰਦਾ ਖੜਾ ਕਰਕੇ 10 ਦਿਨ ਪੰਜਾਬ ਦੇ ਵਿੱਚ ਆ ਬੁੱਕਰ ਵਾਲੇ ਕੇਜਰੀਆਲ ਆ ਵਿੱਚੇ ਹੀ ਭਗਵੰਤ ਮਾਨ ਤੇ ਹੋਰ ਇਹਨਾਂ ਦੇ ਜਿਹੜੇ ਚੇਲੇ ਬਾਲਕੇ ਨੇ ਇੱਕ ਬੰਦਾ ਚੱਜਦਾ ਪੰਜਾਬ ਚੋਂ ਕਿਸਾਨ 10 ਦਿਨ ਜਿਹਨੇ ਕਿਹਾ ਹੋਵੇ ਕਿ ਸਾਨੂੰ ਪੰਜਾਬ ਦੇ ਵਿੱਚ ਅਰਬਨ ਸਟੇਟ ਚਾਹੀਦੀ ਉਹ ਨਰਿੰਦਰ ਨੂੰ ਸੀਆਈਏ ਸਟਾਫ ਦੇ ਵਿੱਚ ਬਠਿੰਡੇ 180 ਥਾਵਾਂ ਦੇ ਉੱਤੇ ਕੰਟ ਲਾ ਕੇ ਉਹ ਪੁਲਿਸ ਕਸਟਡੀ ਵਿੱਚ ਉਹਨੂੰ ਉਹਦਾ ਕਤਲ ਕੀਤਾ ਗਿਆ ਇਹ ਜਿਹੜੀ ਵਾਲ ਤੇ ਸੋਸੋਡਿਆ ਵਿੱਚ ਹੀ ਸਤਿੰਦਰ ਚੈਨ ਜਿਹੜੇ ਨਕਾਰੇ ਹੋਏ ਲੀਡਰ ਨੇ ਦਿੱਲੀ ਦੇ ਜਿਨ੍ਹਾਂ ਨੂੰ ਲੋਕਾਂ ਨੇ ਆਪਣੀ ਸੀਟਾਂ ਤੋਂ ਹਰਾ ਦਿੱਤਾ ਉਹ ਸਾਡੇ ਪੰਜਾਬ ਦੇ ਵਿੱਚ ਆਣ ਕੇ ਵੀਆਈਪੀ ਸਟੇਟਸ ਹੈਲੀਕਾਪਟਰਾਂ ਦਾ ਇਸਤੇਮਾਲ ਜਹਾਜ਼ਾਂ ਦਾ ਇਸਤੇਮਾਲ ਸਰਕਾਰੀ ਅਮਲੇ ਦਾ ਇਸਤੇਮਾਲ ਕਰਕੇ ਸਾਡੇ ਦੇ ਰਾਜ ਕਰ ਰਹੇ ਨੇ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਅੱਜ ਲਗਾਤਾਰ ਕਾਂਗਰਸ ਪਾਰਟੀ ਦਾ ਹੱਲਾ ਬੋਲਿਆ ਜਾ ਰਿਹਾ ਹੈ ਤੇ ਦੂਜੇ ਪਾਸੇ ਉੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ ਜਿਹੜੀ ਕਿ ਕਾਂਗਰਸ ਪਾਰਟੀ ਵਾਲੇ ਪੜਾਸ ਘਟਦੇ ਹੋਏ ਨਜ਼ਰ ਆ ਰਹੇ ਨੇ ਸੁਖਪਾਲ ਸਿੰਘ ਖੈਰਾ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸਿੱਧੇ ਚੁਣੌਤੀ ਤੱਕ ਦੇ ਦਿੱਤੀ ਹੈ ਤੇ ਉੱਥੇ ਕਿਸਾਨਾਂ ਦੇ ਹੱਕ ਦੇ ਵਿੱਚ ਕਾਂਗਰਸ ਪਾਰਟੀ ਉਤਰੀ ਹੈ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਜਿੰਨੇ ਵੀ ਹੁਣ ਹੈ ਕੁਟਾੜੇ ਕੀਤੇ ਜਾ ਰਹੇ ਨੇ ਉਹਨਾਂ ਦਾ ਪਰਦਾ ਫਾਸ਼ ਜ਼ਰੂਰ ਕਰਾਂਗੇ ਤੇ 2027 ਦੀਆਂ ਜਿਹੜੀਆਂ ਕਿ ਤਿਆਰੀਆਂ ਕਾਂਗਰਸ ਪਾਰਟੀ ਨੇ ਖਿੱਚ ਲਈਆਂ ਨੇ ਤੇ ਜੇਕਰ ਕਾਂਗਰਸ ਪਾਰਟੀ ਆਉਂਦੀ ਹੈ ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਐਕਸ਼ਨ ਜਿਹੜਾ ਕਿ ਕੱਲੇ-ਕੱਲੇ ਦੇ ਉੱਤੇ ਜ਼ਰੂਰ ਕਰਾਂਗੇ ਤੇ ਸਬੂਤਾ ਦੇ ਸਮੇਤ ਹੀ ਜਿਹੜੀ ਕਿ ਇਹ ਜਿਹੜਾ ਕਿ ਪਰਦਾ ਫਾਸ਼ ਜ਼ਰੂਰ ਜਿਹੜਾ ਕਿ ਜਲਦ ਖੁਲਾਸਾ ਕਰਾਂਗੇ ਤੇ ਜਿਸ ਨੂੰ ਲੈ ਕੇ ਹੁਣ ਸੁਖਪਾਲ ਸਿੰਘ ਖੈਰਾ ਦੇ ਵੱਲੋਂ ਬਿਆਨ ਦਿੱਤੇ ਜਾ ਰਹੇ ਨੇ ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਆਮ ਆਦਮੀ ਦੀ ਪਾਰਟੀ ਦੇ ਲੀਡਰਸ਼ਿਪ ਦੇ ਉੱਤੇ ਤਿੱਖੇ ਨਿਸ਼ਾਨੇ ਤੱਕ ਸੱਦੇ ਜਾ ਰਹੇ ਨੇ ਹੋਰ ਕੀ ਕੁਝ ਕਹਿਣਾ ਹੈ ਸੁਪਾਲ ਸਿੰਘ ਖੈਰਾ ਦਾ ਆਓ ਤੁਹਾਨੂੰ ਸੁਣਾਉਣੇ ਇਹ ਸਰਕਾਰ ਨੂੰ ਕਿਸੇ ਨੇ ਕਿਹਾ ਕਿ ਸਾਡੇ ਪੰਜਾਬ ਦੇ ਵਿੱਚ ਅਰਬਨ ਸਟੇਟਾਂ ਬਣਾਈਆਂ ਜਾਣ ਇੱਕ ਬੰਦਾ ਖੜਾ ਕਰਕੇ 10 ਸਾਲ ਪੰਜਾਬ ਦੇ ਵਿੱਚ ਆ ਬੁੱਕਰ ਵਾਲੇ ਕੇਜਰੀਆਲ ਆ ਵਿੱਚੇ ਭਗਵੰਤ ਮਾਨ ਤੇ ਹੋਰ ਇਹਨਾਂ ਦੇ ਜਿਹੜੇ ਚੇਲੇ ਬਾਲਕੇ ਨੇ ਇੱਕ ਬੰਦਾ ਚੱਜਦਾ ਪੰਜਾਬ ਚੋਂ ਕਿਸਾਨ ਦੱਸ ਦੇ ਜਿਹਨੇ ਕਿਹਾ ਹੋਵੇ ਕਿ ਸਾਨੂੰ ਪੰਜਾਬ ਦੇ ਵਿੱਚ ਅਰਬਨ ਸਟੇਟ ਚਾਹੀਦੀ ਕਿਸੇ ਨੇ ਨਹੀਂ ਕਿਹਾ ਜਿਹੜੀਆਂ ਚੀਜ਼ਾਂ ਲੋਕ ਮੰਗਦੇ ਨੇ ਇਨਸਾਫ ਉਹ ਨਰਿੰਦਰ ਨੂੰ CIA ਸਟਾਫ ਦੇ ਵਿੱਚ ਬਠਿੰਡੇ 180 ਥਾਵਾਂ ਦੇ ਉੱਤੇ ਕੰਟ ਲਾ ਕੇ ਉਹ ਪੁਲਿਸ ਕਸਟਡੀ ਵਿੱਚ ਉਹਨੂੰ ਉਹਦਾ ਕਤਲ ਕੀਤਾ ਗਿਆ ਉਹਦਾ ਇਨਸਾਫ ਮੰਗਦੇ ਨੇ ਲੋਕ ਕਰਨਲ ਬਾਖਸ਼ ਤੇ ਉਹਦੇ ਪੁੱਤਰ ਨੂੰ ਉਹਨਾਂ ਨੂੰ ਉਹਦੀ ਬੇਇੱਜ਼ਤੀ ਕਰਕੇ ਪੁਲਿਸ ਵਾਲਿਆਂ ਨੇ ਉਹਨੂੰ ਕੁੱਟਿਆ ਉਹਦਾ ਮੰਗਦੇ ਨੇ ਲੋਕ ਇਨਸਾਫ ਆ ਜਿਹੜੇ ਝੂਠੇ ਪੁਲਿਸ ਮੁਕਾਬਲੇ ਹੋ ਰਹੇ ਨੇ ਪਿਛਲੇ 7 ਮਹੀਨਿਆਂ ਚ ਵੀ ਪੁਲਿਸ ਝੂਠੇ ਮੁਕਾਬਲੇ ਆਵੇ ਜਿਹੜੇ ਲੋਕ ਬੇਗੁਨਾਹ ਮਾਰੇ ਗਏ ਉਹਨਾਂ ਦਾ ਮੰਗਦੇ ਨੇ ਇਨਸਾਫ ਲੋਕ ਨੌਕਰੀ ਮੰਗਦੇ ਨੇ ਲੋਕ ਜੋ ਆਪਣੇ ਇਸ ਵਕਤ ਪੰਜਾਬ ਦੇ ਵਾਤਾਵਰਨ ਨਾਲ ਲਾਅ ਐਂਡ ਆਰਡਰ ਦਾ ਗੈਂਗਸਟਰਾਂ ਦਾ ਬੋਲਬਾਲਾ ਫਰੋਤੀਆਂ ਦਾ ਬੋਲਬਾਲਾ ਲੋਕੀ ਉਹਦਾ ਇਨਸਾਫ ਮੰਗਦੇ ਨੇ ਜਿਹੜੀ ਚੀਜ਼ ਕਿਸੇ ਨੇ ਮੰਗੀ ਨਹੀਂ ਔਰ ਚੱਕ ਕੇ 25000 ਲੁਧਿਆਣੇ ਦੀ ਤੇ 40000 ਏਕੜ ਪੰਜਾਬ ਦੀ ਜ਼ਮੀਨ ਤੁਹਾਡੇ ਕੋਲੋਂ ਖੋਈ ਜਾ ਰਹੀ ਆ ਦੋਸਤੋ ਅੱਛੀ ਤਰ੍ਹਾਂ ਸਾਜ਼ਿਸ਼ ਸਮਝੋ ਇਹ ਜਿਹੜੀ ਬੋਕਰ ਪਾਰਟੀਆਂ ਇਹ ਲੋਕਾਂ ਦੀ ਕਚਹਿਰੀ ਵਿੱਚ ਫੇਰ ਹੋ ਚੁੱਕੀਆਂ ਆ ਆ ਲੁਧਿਆਣੇ ਦੀ ਜਿਮਨੀ ਚੋਣ ਲੁੱਟੀ ਗਈ ਆ ਜਿੱਤੀ ਨਹੀਂ ਗਈ ਅਸਲ ਫਤਵਾ ਲੋਕਾਂ ਦਾ ਪਾਰਲੀਮੈਂਟ ਜਿੱਥੇ ਸੁਖਜਿੰਦਰ ਰੰਦਾਵਾ ਇਲੈਕਟ ਹੋਏ ਜਿੱਥੇ ਅਮਰ ਸਿੰਘ ਰਾਏਕੋਟ ਇਲੈਕਟ ਹੋਏ ਜਿੱਥੇ ਤਸਿੱਤ ਆਮ ਆਦਮੀ ਪਾਰਟੀ ਹਾਰੀ ਉਹ ਹੈ ਲੋਕ ਫਤਵਾ ਉਹਨੂੰ ਨਾ ਮੰਨ ਕੇ ਇਹ ਲੁਧਿਆਣੇ ਦੀ ਗੱਲ ਕਹਿ ਕੇ ਤੇ ਤੁਹਾਨੂੰ ਲੁੱਟਣਾ ਚਾਹੁੰਦੇ ਕੇਜਰੀਵਾਲ ਤੇ ਸਸੋਡੀਆਂ ਵਿੱਚ ਹੀ ਸਤਿੰਦਰ ਚੈਨ ਜਿਹੜੇ ਨਿਕਾਰੇ ਹੋਏ ਲੀਡਰ ਨੇ ਦਿੱਲੀ ਦੇ ਜਿਨ੍ਹਾਂ ਨੂੰ ਲੋਕਾਂ ਨੇ ਆਪਣੀਆਂ ਸੀਟਾਂ ਤੋਂ ਹਰਾਤਾ ਉਹ ਸਾਡੇ ਪੰਜਾਬ ਦੇ ਵਿੱਚ ਆਣ ਕੇ ਵੀਆਈਪੀ ਸਟੇਟਸ ਹੈਲੀਕਾਪਟਰਾਂ ਦਾ ਇਸਤੇਮਾਲ ਜਹਾਜਾਂ ਦਾ ਇਸਤੇਮਾਲ ਸਰਕਾਰੀ ਹਮਲੇ ਦਾ ਇਸਤੇਮਾਲ ਕਰਕੇ ਸਾਡੇ ਦੇ ਰਾਜ ਕਰ ਰਹੇ ਨੇ ਸਭ ਤੋਂ ਜ਼ਿਆਦਾ ਸ਼ਰਮ ਦੀ ਗੱਲ ਪੰਜਾਬ ਦੇ ਆ ਭਗਵੰਤ ਮਾਨ ਆਸਤੇ ਇਹਦੇ ਸਾਰੇ ਅਧਿਕਾਰ ਖੋਲੇ ਅੱਜ ਮੁੱਖ ਜਿਹੜਾ ਚੀਫ ਸੈਕਟਰੀ ਉਹ ਗੈਰ ਪੰਜਾਬੀ ਜਿਹੜਾ ਹੋਮ ਸੈਕਟਰੀ ਗੈਰ ਪੰਜਾਬੀ ਜਿਹੜਾ ਸਾਡਾ ਡੀਜੀਪੀ ਉਹ ਗੈਰ ਪੰਜਾਬੀ ਲਾਹਨਤ ਆ ਭਗਵੰਤ ਤੇਰੇ ਤੇ ਲਾਹਨਤ ਆ ਤੂੰ ਐਡਾ ਤਲਵੇ ਛੱਟ ਮੁੱਖ ਮੰਤਰੀ ਨਿਕਲਿਆ ਪੰਜਾਬ ਦਾ ਤੂੰ ਇਹਨਾਂ ਲੋਕਾਂ ਦਾ ਜਿਨ੍ਹਾਂ ਦੇ ਪੱਲੇ ਕੱਖ ਨਹੀਂਗਾ ਉਹਨਾਂ ਦੇ ਆਖੇ ਸਾਡੀਆਂ ਜ਼ਮੀਨਾਂ ਖੋਣ ਤੇ ਆ ਗਿਆ ਵਾ ਔਰ ਇਹ ਸਾਜ਼ਿਸ਼ਾ ਮੇਰੇ ਵੀਰੋ ਸਭ ਤੋਂ ਵੱਡਾ ਪੰਜਾਬ ਦਾ ਸਕੈਮ ਅਗਰ ਨਿਕਲੇਗਾ ਕੋਈ ਇਹ 40000 ਏਕੜ ਕਿਉਂਕਿ ਕਰਨਾ ਕੀ ਇਹਨਾਂ ਨੇ ਜਿਵੇਂ ਇਹਨਾਂ ਨੇ ਮੁਹਾਲੀ ਦੇ ਵਿੱਚ ਇੱਕ ਇੱਕ ਸੈਕਟਰ ਵੱਡੇ ਵੱਡੇ ਲੈਂਡ ਬਾਸੀਆ ਨੂੰ ਉਹਨਾਂ ਨੂੰ ਅਲੋਕੇਟ ਕਰਤਾ ਪੂਰਾ ਸੈਕਟਰ ਹਜ਼ਾਰਾਂ ਕਰੋੜਾ ਰੁਪਏ ਦੀ ਜਿਹੜੀ ਕੀਮਤੀ ਜਾਇਦਾਦ ਤੁਹਾਡੀ ਔਰ ਉਹਨਾਂ ਨੂੰ ਕਹਿੰਦਾ ਤੁਸੀਂ ਡਿਵੈਲਪ ਕਰੋ ਪੰਜਾਬ ਸਰਕਾਰ ਤੋਂ ਕੋਲ ਤਾਂ ਜ਼ਮੀਨ ਜ਼ਿਮੀਂਦਾਰਾਂ ਨੂੰ ਕਿਸਾਨਾਂ ਨੂੰ ਦੇਣ ਦਾ ਪੈਸਾ ਹੀ ਹੈ ਨੀਗਾ 4 ਲੱਖ ਕਰੋੜ ਰੁਪਏ ਦੀ ਕਰਜ਼ਾਈ ਸਰਕਾਰ ਤੁਹਾਨੂੰ ਇੱਕ ਪੈਸਾ ਨਹੀਂ ਦੇ ਸਕਦੀ ਇਹਨਾਂ ਨੇ ਕਿਹਾ ਲੈਂਡ ਪੂਲਿੰਗ ਨਾਲ ਨੂੰ ਚੱਲ ਪੋ ਕਿ ਕਿਦੋਂ ਨੂੰ ਆਬਾਦ ਹੋਵੇਗੀ ਜ਼ਮੀਨ ਅਰਬਨ ਸਟੇਟ ਬਣੇਗੀ 50 ਸਾਲ ਲੱਗੇ ਮੁਹੱਲੀ ਰੇ ਤੱਕ ਪੂਰਾ ਆਬਾਦ ਨਹੀਂ ਹੋਇਆ ਔਰ ਇਹ ਸਾਰੀ ਜ਼ਮੀਨ ਚੱਕ ਕੇ ਲੈਂਡ ਮਾਫੀਆ ਨੂੰ ਵੰਡੀ ਜਾਵੇਗੀ ਉਹਨਾਂ ਦਾ ਘੱਟ ਸੰਡ ਪੂਰੀ ਉਹਨਾਂ ਦੀ ਸਰਤ ਤੇ ਹੋ ਚੁਕਾ ਕੇਜਰੀਵਾਲ ਤੇ ਸਸੋੜੀ ਦਾ ਔਰ ਜਿਵੇਂ ਰੰਦਾਵਾ ਸਾਹਿਬ ਨੇ ਕਿਹਾ ਇਹ ਘੱਟੋ ਘਾਟ ਨਹੀਂ ਦਾ 25 ਹਜ਼ਾਰ ਕਰੋੜ ਰੁਪਏ ਦਾ ਸਕੈਂਡਲ ਹੈ ਮੇਰੇ ਵੀਰੋ 25 ਹਜ਼ਾਰ ਕਰੋੜ ਰੁਪਏ ਦਾ ਔਰ ਅੱਜ ਤੁਸੀਂ ਸਾਰੀ ਲੀਡਰਸ਼ਿਪ ਖੜੀ ਪ੍ਰਧਾਨ ਜੀ ਕਿੱਥੇ ਨੇ ਜੀ ਆ ਪ੍ਰਧਾਨ ਜੀ ਬੈਠੇ ਨੇ ਆ ਦੇਖੋ ਪ੍ਰਧਾਨ ਜੀ ਮੈਂ ਤੁਹਾਡੇ ਤੋਂ ਬੇਦਾ ਰੰਦਾਵਾ ਸਾਹਿਬ ਤੁਹਾਡੇ ਤੋਂ ਲੋਕਾਂ ਦੀ ਕਚਹਿਰੀ ਚ ਲੈਣਾ ਚਾਹਨਾ ਦਲਵੀ ਸਾਹਿਬ ਸਾਡੇ ਇੰਚਾਰਜ ਗੁਰਕੀਰਤ ਜੀ ਬੈਸ ਬ੍ਰਦਰਸ ਅਮ ਨੂੰ ਜਿਹੜੇ ਦਿਸ ਰਹੇ ਨੇ ਆ ਸਾਹ ਅਮਰ ਸਿੰਘ ਜੀ ਇੱਕ ਵਾਰ ਜ਼ੋਰਦਾਰ ਢੰਗ ਦੇ ਨਾਲ ਪਹਿਲਾਂ ਆਪਾਂ ਜਕਾਰਾ ਛੱਡਣਾ ਫੈਸਲਾ ਕੀਆ ਹੱਥ ਤੁਸੀਂ ਖੜੇ ਕਰਨੇ ਆ ਜਕਾਰਾ ਮੈਂ ਛੱਡੂਗਾ ਮਤਾ ਇਹ ਹੈ ਕਿ ਵਾਹਿਗੁਰੂ ਕਰੇ ਸਾਡੀ ਪੰਜਾਬ ਦੀ ਸਰਕਾਰ ਬਣੇ 2027 ਵਿੱਚ ਤੁਹਾਡੇ ਕਰਕੇ ਬਣਨੀ ਆ ਔਰ ਅਗਰ ਇਹ ਸਰਕਾਰ ਬਣਦੀ ਤਾੜੀ ਹਲੇ ਬਾਅਦ ਚ ਮਾਰਿਓ ਜ਼ਰਾ ਅਗਰ ਇਹ ਸਰਕਾਰ ਬਣਦੀ ਆ ਅੱਜ ਦੇ ਇਸ ਇਕੱਠ ਦਾ ਅਤੇ ਪੰਜਾਬ ਦੇ 3 ਕਰੋੜ ਲੋਕਾਂ ਦੇ ਜਜ਼ਬਾਤਾਂ ਦੀ ਤਰਜਮਾਨੀ ਕਰਦੇ ਹੋਏ ਸਾਡਾ ਇਹ ਮਤਾਵਾ ਕਿ ਸਭ ਤੋਂ ਪਹਿਲਾ ਐਕਸ਼ਨ ਕਾਂਗਰਸ ਕਮੇਟ ਦਾ ਹੋਵੇਗਾ ਇੱਕ ਹੋਰ ਇਸ ਤੋਂ ਬਾਅਦ ਬਤਾਛੁਟਾਇਆ ਕਰੋਨਾ ਲੇਕਿਨ ਇਹ ਸਭ ਤੋਂ ਵੱਡਾ ਐਕਸ਼ਨ ਹੋਵੇਗਾ ਕਿ ਕਾਂਗਰਸ ਸਰਕਾਰ ਬਣਨ ਤੇ ਇਹ ਸਾਰੀ ਫਰਜੀ ਲੈਂਡ ਗ੍ਰੈਬਿੰਗ ਧੋਖਾਧੜੀ ਬੇਇਮਾਨੀ ਇਹ ਸਕੀਮ ਨੂੰ ਰੱਦ ਕੀਤਾ ਜਾਵੇਗਾ ਔਰ ਜਿਹਨਾਂ ਲੋਕਾਂ ਨੇ ਇਹ ਬਣਾ ਉਹਨਾਂ ਦੇ ਖਿਲਾਫ ਵਿਜੀਲੈਂਸ ਦੀ ਜਾਂਚ ਕੀਤੀ ਜਾਵੇ ਅਗਰ ਸਹਿਮਤ ਹੋ ਤਾਂ ਹੁਣ ਹੱਥ ਖੜੇ ਕਰੋ ਸਾਰੇ ਜਾਣੇ ਬੋਲੇ ਸੋ ਨਿਹਾਲ

ਇੱਕ ਵਾਰ ਇਹ ਲੋਕਾਂ ਨੂੰ ਯਕੀਨ ਦਿਵਾਓ ਕਿ ਸਾਡੀ ਸਰਕਾਰ ਬਣਨ ਤੇ ਇੱਕ ਕਮਿਸ਼ਨ ਜਿਹਨੂੰ ਕੋਸੀ ਜੁਡੀਸ਼ੀਅਲ ਪਾਵਰਸ ਮੈਜਿਸਟ੍ਰੇਟ ਦੀਆਂ ਦੇ ਕੇ ਜਿੰਨੇ ਝੂਠੇ ਮੁਕੱਦਮੇ ਕਾਂਗਰਸੀਆਂ ਜਾਂ ਦੂਜੇ ਲੋਕਾਂ ਦੇ ਹੋਏ ਨੇ ਉਹ ਸਾਰੇ ਪਹਿਲਾਂ ਰੱਦ ਕੀਤੇ ਜਾਣਗੇ ਜਿਨ੍ਹਾਂ ਨੇ ਦਰਜ ਕਰਾਏ ਨੇ ਉਹਨਾਂ ਦੇ ਉਲਟਾ 182 ਦੀ ਕਾਰਵਾਈ ਲਾ ਕੇ ਤੇ ਸੱਚੇ ਪਰਚੇ ਦਰਜ ਕਰਕੇ ਹਿਸਾਬ ਲਿਆ ਜਾਏਗਾ ਅਗਰ ਸਹਿਮਤ ਹਾਂ ਤਾਂ ਹੁਣ ਜਕਾਰਾ ਛੱਡੋ سرکال یہ کلے جکارے نہیں گے اے محض تقریر نہیں گی اے سا اور پنجاب دے لوگ ایک پران ہے امید کرانگے کہ جو اج آپ گلان اتوں کی وہ ساریاں گلان پورا کریں گے اگر انہوں نے پتہ لگ گیا کہ کانگریس نے ساری گل انفیسٹیگیٹ کر کے سٹریپ کرنی ਉਹਨਾਂ ਨੇ ਇਹ ਲੈਂਡ ਗ੍ਰੈਬਿੰਗ ਪਾਲਿਸੀ ਹੁਣੇ ਹੀ ਰੱਦ ਕਰ ਦੇਣੀ